Shambhu border ਤੇ ਹਾਲਾਤ ਕੁਝ ਇਸ ਤਰ੍ਹਾਂ ਨੇ ਕਿ ਹਰ ਕੁਝ ਦੇਰ ਬਾਅਦ ਇੱਥੇ ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ, ਧੂੰਆਂ ਬਹੁਤ ਹੋ ਜਾਂਦਾ ਹੈ, ਪਰ ਕਿਸਾਨ ਕਹਿੰਦੇ ਨੇ ਕਿ ਉਹ ਪਛਾਣ ਨਹੀਂ ਹਟਣਗੇ। ਵਾਰ-ਵਾਰ ਹੰਝੂ ਗੈਸ ਦੇ ਗੋਲੇ ਸੁੱਟ ਰਹੇ ਨੇ ਕਿਸਾਨ, ਤਾਂ ਜੋ ਕਿਸਾਨ ਪਛਾਂ ਹਟ ਜਾਣ।
ਬਿਲਕੁਲ, ਇਹ ਜੋ ਮਰਜ਼ੀ ਕਰ ਲੈਣ, ਜਿਹੜਾ ਹੜ੍ਹ ਇੱਕ ਵਾਰ ਦਿੱਲੀ ਵੱਲ ਨੂੰ ਪੰਜਾਬ ਤੋਂ ਨਿਕਲ ਕੇ ਚੱਲ ਪਿਆ, ਇਹ ਵਾਪਸ ਨਹੀਂ ਜਾਣਾ। ਜਿੰਨੀਆਂ ਮਰਜ਼ੀ ਰੋਕਾਂ, ਬੈਰੀਗੇਡ ਲਾ ਦੇਣ, ਪਤਾਸਿਆਂ ਵਾਂਗੂ ਉਡਾ ਦੇਣਗੇ ਕਿਸਾਨ ਜਥੇਬੰਦੀਆਂ ਵਾਲੇ। ਇਹ ਮੋਦੀ ਦੀ ਵੇਖ ਲਓ ਸ਼ਰਮਨਾਕ ਕਾਰਾ ਕਿ ਅਸੀਂ ਸਮਝ ਸਕਦੇ ਹਾਂ ਕਿ ਜਿਹੜੇ ਅਥਰੂ ਗੋਲੇ ਆ, ਇਹਨਾਂ ਦੀ ਮਿਕਦਾਰ ਜਿਹੜੀ ਆ ਉਹ ਵੀ ਵਧਾ ਕੇ ਸੁੱਟੀ ਜਾ ਰਹੀ ਆ ਕਿ ਲੋਕ ਜਿਹੜੇ ਚੱਕਰ ਖਾ ਕੇ ਬੇਹੋਸ਼ ਹੋ ਕੇ ਥੱਲੇ ਡਿੱਗਣ। ਡਰੋਨ ਰਾਹੀਂ ਵੇਖੋ ਹਰਕਤ, ਮੈਂ ਹੈਰਾਨ ਆ ਇਹਦੇ ਉੱਤੇ, ਮੋਦੀ ਦੇ ਉੱਤੇ। ਔਰ ਮੋਦੀ ਨੂੰ ਦੱਸ ਦੇਣਾ ਚਾਹੁੰਦੇ ਆ, ਖੱਟੜ ਨੂੰ, ਕਿ ਪੰਜਾਬ ਆ ਪੰਜਾਬ, ਚੀਕਾਂ ਮਰਾ ਦਿਆਂਗੇ ਤੇ ਪੈਰਾਂ ਥੱਲੇ ਅੱਗ ਮਚਾ ਦਿਆਂਗੇ ਇੱਕ ਵਾਰੀ। ਮੋਦੀ ਦੀਆਂ ਆਉਣ ਵਾਲੀਆਂ ਨਸਲਾਂ ਜਿਹੜੀਆਂ ਉਹ ਯਾਦ ਰੱਖਣਗੀਆਂ ਕਿ ਪੰਜਾਬ ਦੇ ਨਾਲ ਇਹਨੇ ਵਿਤਕਰਾ ਕੀਤਾ, ਪੰਜਾਬ ਨੂੰ ਇਹਨੇ ਅੱਡ ਕਰਨ ਵਾਸਤੇ ਵੇਖੋ ਕਿੱਡਾ ਵੱਡਾ ਬੈਰੀਗੇਡ ਜਿਹੜਾ ਵਾ ਉਹ ਲਾ ਦਿੱਤਾ। ਸੋ ਸ਼ਰਮ ਆਉਣੀ ਚਾਹੀਦੀ ਮੈਂ ਸਮਝਦਾ ਮੋਦੀ ਸਰਕਾਰ ਨੂੰ। ਇਹ ਨੌਜਵਾਨੀ ਆਪ ਮੁਹਾਰੇ ਨਿਕਲ ਕੇ ਬਾਹਰ ਆਈ ਆ। ਪਿੱਛੇ ਤੁਸੀਂ ਵੇਖੋਗੇ ਵੱਡੇ ਇਕੱਠ ਹਜੇ ਜਿਹੜੇ ਉਹ ਆ ਰਹੇ ਆ, ਕੋਈ ਗਿਣਤੀ ਨਹੀਂ ਆ ਟਰਾਲੀਆਂ ਦੀ, ਵੀਆਈਪੀ ਵਹੀਕਲਾਂ ਦੀ। ਬਜ਼ੁਰਗ ਜਿਹੜੇ ਨੇ, ਜਿਹੜੇ ਸੋਟਿਆਂ ਦੇ ਨਾਲ ਤੁਰਨ ਵਾਲੇ ਆ, ਉਹ ਵੀ ਆਪਣੇ ਹੱਕ ਲੈਣ ਵਾਸਤੇ ਜਿਹੜੇ ਆਏ। ਮੈਂ ਵੇਖਿਆ ਬਿਆਸ ਪਰਸੋਂ ਛੋਟੇ ਛੋਟੇ 2-2 ਸਾਲ ਦੇ ਬੱਚੇ ਜਿਹੜੇ ਆ, ਉਹ ਵੀ ਮਾਵਾਂ ਜਿਹੜੀਆਂ ਵਾ ਉਹ ਲੈ ਕੇ ਆਈਆਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਸੰਘਰਸ਼ ਕੀ ਆ, ਤਾਂ ਜੋ ਸਾਨੂੰ ਆਉਣ ਵਾਲੀਆਂ ਨਸਲਾਂ ਤੋਂ ਮਿਹਣਾ ਨਾ ਲਾਣਾ ਪਵੇ ਕਿ ਤੁਸੀਂ ਪੰਜਾਬ ਵਾਸਤੇ ਕੀ ਕੀਤਾ, ਪੰਜਾਬ ਦੀਆਂ ਜ਼ਮੀਨਾਂ ਵਾਸਤੇ, ਪੰਜਾਬ ਦੀਆਂ ਨਸਲਾਂ ਵਾਸਤੇ ਕੀ ਕੀਤਾ। ਇਹਦੀ ਮੰਜੀ ਠੋਕ ਕੇ ਜਾਵਾਂਗੇ, ਇਸ ਦਿੱਲੀ ਨੂੰ ਝਾਂਜਰਾਂ ਪਵਾ ਕੇ ਨਚਾ ਕੇ ਜਾਵਾਂਗੇ ਇੱਕ ਪੰਜਾਬ ਵਾਲੇ।
ਸਾਲ ਦੋ ਸਾਲ ਫਸਲ ਰੋਕਣੀ ਪੈਣੀ ਐ ਜੇ ਫਸਲਾਂ ਦੀ ਪੂਰੀ ਕੀਮਤ ਲੈਣੀ ਐ। ਉਹ ਰਾਜਧਾਨੀ ਦੀ ਸਿਆਸਤ ਏਸੀਆਂ ਦੇ ਵਿੱਚ ਬਹਿ ਕੇ ਮੱਚੂਗੀ। ਉਹ ਤਕੜੇ ਹੋ ਜੋ ਜਵਾਨੋ, ਦਿੱਲੀ ਤਾਂ ਪੈਰਾਂ 'ਚ ਝਾਂਜਰ ਪਾ ਕੇ ਨੱਚੂਗੀ।
ਜੇ ਸਾਡੀਆਂ ਸਰਕਾਰਾਂ ਚੰਗੀਆਂ ਹੋਣ ਇੱਥੇ ਤਾਂ ਮੂੰਹ ਹਿਲਾ ਕੇ ਕਹਿ ਦਿੰਦੇ ਬਾਹਰ ਨਾ ਜਾਓ, ਇੱਥੇ ਰੁਜ਼ਗਾਰ ਆ। ਕਾਹਦਾ ਰੁਜ਼ਗਾਰ ਦੇ ਰਹੇ ਆ? ਇਹ ਤਾਂ ਸਾਡੀ ਫਸਲਾਂ ਦਾ ਮੁੱਲ ਨਹੀਂ ਦਿੰਦੇ। ਸਾਨੂੰ ਇੱਕ ਤੰਗ ਹੋ ਕੇ ਬੱਚਿਆਂ ਨੂੰ ਬਾਹਰ ਭੇਜਣਾ ਪੈਂਦਾ ਵੀ ਤੁਹਾਡਾ ਫਿਊਚਰ ਨਹੀਂ ਹੈਗਾ ਇੱਥੇ, ਤੁਸੀਂ ਬਾਹਰ ਜਾਓ। ਠੀਕ ਹੈ, ਸਾਡਾ ਕੋਈ ਹੱਕ ਦਿਲ ਨਹੀਂ ਕਰਦਾ ਕਿਸੇ ਦਾ ਆਪਣੇ ਘਰਾਂ ਤੋਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਆਉਣ ਦੇ, ਦਿੱਲੀ ਦੀਆਂ ਬਰੂਹਾਂ ਤੇ ਬੈਠਣ ਦਾ, ਪਰ ਇਹ ਮਜਬੂਰ ਕਰਦੇ ਆ। ਸ਼ਾਂਤਮਈ ਧਰਨਾ, ਫੇਰ ਵੀ ਗੋਲੇ ਸਿੱਟੇ ਜਾ ਰਹੇ ਆ, ਐਕਸਪਾਇਰਡ ਗੋਲੇ ਸਿੱਟੇ ਜਾ। ਇਸ ਤੋਂ ਵੱਡੀ ਮੈਂ ਕਹਿੰਦਾ ਤਾਨਾਸ਼ਾਹੀ ਕੋਈ ਹੋ ਨਹੀਂ ਸਕਦੀ ਹੈਗੀ।
ਮੋਦੀ ਦੀਆਂ ਜੜਾਂ ਅੱਜ ਪੱਟ ਦੂਗੀ ਪੰਜਾਬ ਦੀ ਜਵਾਨੀ, ਹਰਿਆਣੇ ਦੀ ਜਵਾਨੀ। ਅਸੀਂ ਪੰਜਾਬ ਵੱਲੋਂ, ਹਰਿਆਣੇ ਵੱਲੋਂ, ਪੰਜਾਬ ਦੇ ਮਜ਼ਦੂਰਾਂ ਵੱਲੋਂ, ਹਰਿਆਣੇ ਦੇ ਮਜ਼ਦੂਰਾਂ ਵੱਲੋਂ ਐਮਐਸਪੀ ਲਈ ਆਏ ਆ, ਕਰਜ਼ੇ ਮੁਕਤੀ ਲਈ ਆਏ ਆ, ਉਹ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਲਈ ਆਏ ਆ। ਇਹ ਗੋਲੇ ਸਿੱਟ ਰਹੇ ਆ, ਇਹ ਗੋਲੀਆਂ ਵੀ ਮਾਰਨਗੇ, ਪਰ ਜਾਂ ਤਾਂ ਅੱਜ ਇਹ ਬੈਰੀਗੇਡ ਟੁੱਟੂਗਾ ਜਾਂ ਸਾਡੀਆਂ ਲਾਸ਼ਾਂ ਜਾਣਗੀਆਂ, ਖਾਲੀ ਨਹੀਂ ਜਾਂਦੇ ਜੀ ਘਰਾਂ ਨੂੰ।
ਇਹ ਸਾਰੀਆਂ ਸਟੇਟਾਂ ਸਾਡੇ ਨਾਲ ਨੇ, ਠੀਕ ਹੈ। ਇਹ ਜੋ ਮਰਜ਼ੀ ਕਹੀ ਜਾਣ ਵੀ ਇਕੱਲਾ ਪੰਜਾਬ ਹੈ ਜਾਂ ਜੋ ਵੀ ਹੈ, ਸਾਰੇ ਸਾਡੇ ਨਾਲ ਆ। ਹਜੇ ਸਾਡੇ ਜੋ ਉੱਥੇ ਸਾਡੇ ਲੀਡਰ ਬੈਠੇ ਆ, ਉਹਨਾਂ ਵੱਲੋਂ ਜਦੋਂ ਕਾਲ ਆਏਗੀ, ਉਸ ਤੋਂ ਬਾਅਦ ਅੱਗੇ ਕੂਚ ਹੋਏਗਾ, ਦਿੱਲੀ ਪਹੁੰਚਾਂਗੇ, ਸਾਨੂੰ ਕੋਈ ਰੋਕ ਨਹੀਂ ਸਕਦਾ।
ਲੱਖਾ ਸਿਧਾਣਾ, ਭਾਨਾ ਸਿੱਧੂ ਵੱਡੇ ਕਾਫਲੇ ਦੇ ਵਿੱਚ ਆ ਰਿਹਾ। ਹੁਣੇ ਹੁਣੇ ਮੈਨੂੰ ਪਤਾ ਵੀ ਲੱਗਿਆ ਕਿ ਸਿੱਧੂ ਮੂਸੇਵਾਲੇ ਦੇ ਫਾਦਰ ਨੇ, ਬਾਪੂ ਬਲਕੌਰ ਸਿੰਘ ਨੇ ਆਪਣੀ ਪੂਰੀ ਮਸ਼ੀਨਰੀ ਇਸ ਅੰਦੋਲਨ ਦੇ ਵਿੱਚ ਝੋਕ ਦਿੱਤੀ ਹੈ।
ਬਿਲਕੁਲ, ਪਰ ਇਹ ਵਾਰ-ਵਾਰ ਜਿਵੇਂ ਹੰਝੂ ਗੈਸ ਦੇ ਗੋਲੇ ਨੇ ਤਾਂ ਜੋ ਕਿਸਾਨ ਪਿਛਾਂਹ ਹਟ ਜਾਣ, ਪਰ ਕਿਸਾਨ ਫੇਰ ਅੱਗੇ ਪਹੁੰਚ ਜਾਂਦੇ ਨੇ ਉਸੇ ਤਰ੍ਹਾਂ।
ਬਿਲਕੁਲ ਨਹੀਂ, ਅਸੀਂ ਡਰਨ ਵਾਲੀ ਕੌਮ ਨਹੀਂ ਹੈਗੀ ਜੀ। ਸਾਡੇ ਗੁਰੂ ਗੋਬਿੰਦ ਸਿੰਘ ਨੇ, ਸਾਡੇ ਗੁਰੂਆਂ ਨੇ ਆਪਣੇ ਛੋਟੇ ਛੋਟੇ ਬੱਚੇ ਨੀਹਾਂ 'ਚ ਚਿਣਵਾਏ, ਦੋ ਬੱਚੇ ਆਪਦੇ ਚਮਕੌਰ ਦੀ ਜੰਗ 'ਚ ਸ਼ਹੀਦ ਕਰਾਏ। ਅਸੀਂ ਤਾਂ ਸਵਾ ਸਵਾ ਲੱਖ ਨਾਲ ਕੱਲਾ ਕੱਲਾ ਲੜਿਆ ਹੋਇਆ ਜੀ। ਅਸੀਂ ਇਹਨਾਂ ਦੇ ਗੋਲਿਆਂ ਤੋਂ ਨਹੀਂ ਡਰਾਂਗੇ। ਅਸੀਂ ਇਹਨਾਂ ਦੇ ਬੈਰੀਕੇਡ, ਇਹਨਾਂ ਦੀਆਂ ਕੰਧਾਂ ਸ਼ਾਂਤਮਈ ਤਰੀਕੇ ਨਾਲ ਤੋੜ ਕੇ ਦਿੱਲੀ ਨੂੰ ਕੂਚ ਕਰਾਂਗੇ।
ਪਰ ਕੀ ਐਤਬਾਰ ਹੈ? ਪਹਿਲਾਂ ਵੀ ਧਰਨਾ ਲੱਗਿਆ ਸੀ, ਵਾਪਸ ਮੁੜ ਗਏ, ਉਹਨਾਂ ਨੇ ਭਰੋਸਾ ਦੇ ਦਿੱਤਾ।
ਇਸ ਵਾਰ ਜਿਹੜੀਆਂ ਜਥੇਬੰਦੀਆਂ ਆਈਆਂ ਨੇ ਜੀ, ਸਿਰ ਤੇ ਕੱਫਣ ਬੰਨ੍ਹ ਕੇ ਆਈਆਂ ਨੇ, ਕੇਸਰੀ ਨਿਸ਼ਾਨ ਲਾ ਕੇ ਆਈਆਂ ਨੇ, ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ ਆਈਆਂ ਨੇ ਤੇ ਗੀਤਾ ਕੁਰਾਨ ਦੀ ਸਹੁੰ ਖਾ ਕੇ ਆਏ ਨੇ। ਸਾਰੇ ਧਰਮਾਂ ਦੇ ਲੋਕ ਆਏ ਆ ਔਰ ਇਹ ਮਿੱਥ ਕੇ ਆਏ ਆ ਵੀ ਇਸ ਵਾਰ ਮਤਲਬ ਸਾਰੀਆਂ ਮੰਗਾਂ ਪੂਰੀਆਂ ਕਰਕੇ ਜਾਵਾਂਗੇ, ਕੋਈ ਧੋਖਾ ਨਹੀਂ ਕਰਕੇ ਜਾਵਾਂਗੇ।
ਜੋ ਅਸੀਂ ਪਹਿਲਾਂ ਧੋਖਾ ਖਾਧਾ, ਉਹ ਧੋਖਾ ਹੁਣ ਅਸੀਂ ਨਹੀਂ ਖਾਵਾਂਗੇ। ਪਹਿਲਾਂ ਗੱਲ ਹੋਈ ਸੀ ਵੀ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਇੱਕ ਦੇਸ਼ ਦਾ ਖੇਤੀਬਾੜੀ ਮੰਤਰੀ ਹੈ, ਜੋ ਇੱਕ ਦੇਸ਼ ਦੀ ਸਿਰਮੌਰ ਹਸਤੀ ਹੁੰਦੀ ਹੈ, ਇੱਕ ਵਿਸ਼ਵਾਸ ਹੁੰਦਾ। ਸਾਡੇ ਭੋਲੇ ਲੋਕ ਆ, ਉਹਨਾਂ ਨੇ ਵਿਸ਼ਵਾਸ ਕੀਤਾ ਸੀ ਕਿ ਸਾਡੇ ਵਿਸ਼ਵਾਸ ਤੇ ਖਰੇ ਉਤਰਨਗੇ, ਪਰ ਇਹ ਸਾਡੇ ਖਰੇ ਨਹੀਂ ਉਤਰੇ ਵਿਸ਼ਵਾਸ ਤੇ।
ਪੱਤਰਕਾਰ ਦੇ ਦੇਖਿਆ ਜੀ ਮੈਂ
ਸਾਨੂੰ ਦੁਬਾਰੇ ਤੋਂ ਉਹੀ ਜੋ ਹਥਿਆਰ ਆ, ਉਹੀ ਸਾਡੇ ਜੋ ਖੇਤੀਬਾੜੀ ਦੇ ਸੰਦ, ਉਹ ਲੈ ਕੇ ਸਾਨੂੰ ਬਰੂਹਾਂ ਤੇ ਦੁਬਾਰੇ ਬੈਠ
ਬਿਲਕੁਲ, ਹੁਣੀ ਕਿਸਾਨ ਲੀਡਰ ਕਹਿ ਰਹੇ ਸੀਗੇ ਵੀ ਅਸੀਂ ਚਾਹੇ ਉਹ ਗੋਲੀ ਮਾਰਨ, ਚਾਹੇ ਉਹ ਡੰਡਾ ਮਾਰਨ, ਅਸੀਂ ਸ਼ਾਂਤਮਈ ਰਹਿਣਾ।
ਰਹਿਣਾ ਜੀ। ਬਿਲਕੁਲ ਜੀ, ਬਿਲਕੁਲ।
ਸ਼ਾਂਤਮਈ ਤਰੀਕੇ। ਮੈਡਮ ਦੇਖੋ, ਪਹਿਲਾਂ 2 ਸਾਲ ਦਿੱਲੀ ਦੀ ਬਰੂਹਾਂ ਤੇ ਬੈਠੇ ਰਹੇ, ਜਦੋਂ ਕਿ ਦਿੱਲੀ ਨਾਲ ਇੰਨੇ ਅਵੇਅਰ ਨਹੀਂ ਹੈਗੇ, ਅਨਅਵੇਅਰ ਸੀਗੇ। ਉੱਥੇ ਜਾ ਕੇ ਕੋਈ ਇੱਕ ਵੀ ਬੱਚੇ ਤੋਂ ਲੈ ਕੇ ਕੋਈ ਕਹਿ ਦੇ ਵੀ ਇਹਨਾਂ ਨੇ ਕੋਈ ਬਦਸਲੂਕੀ ਕੀਤੀ, ਕੁਝ ਵੀ ਕੀਤੀ। ਈਵਨ ਜਦੋਂ ਉਹ ਦਿੱਲੀ ਤੋਂ ਅਸੀਂ ਵਾਪਸ ਆਏ ਆ, ਉੱਥੇ ਲੋਕਾਂ ਨੇ ਹੰਝੂਆਂ ਦੇ ਹਾਰ ਪਾਏ ਆ। ਉਹ ਰੋ ਕੇ ਉਹਨਾਂ ਨੇ ਕਿਹਾ ਵੀ ਤੁਸੀਂ ਕਿਉਂ ਜਾ ਰਹੇ ਹੋ, ਤੁਸੀਂ ਇੱਥੇ ਰੁਕੋ। ਜੇ ਸਾਡੇ ਨਾਲ ਪਿਆਰ ਸੀ, ਅਸੀਂ ਠੀਕ ਸੀ, ਤਾਂ ਹੀ ਉਹਨਾਂ ਨੇ ਸਾਡੇ ਵੱਲ ਇੰਨਾ ਸਾਨੂੰ ਸਮਰਥਨ ਦਿੱਤਾ। ਹੁਣ ਵੀ ਉਹਨਾਂ ਵੱਲੋਂ ਸਾਡੇ ਲਈ welcome ਹੈ, ਠੀਕ ਹੈ। ਹੁਣ ਵੀ ਉਹ ਸਾਡੇ ਨਾਲ ਹੀ ਹੈ, ਸਾਨੂੰ ਕੋਈ ਇਸ਼ੂ ਨਹੀਂ ਹੈਗਾ। ਹੁਣ ਵੀ ਉਵੇਂ ਹੀ ਅਸੀਂ ਪਿਆਰ ਨਾਲ ਭੈਣ ਭਰਾਵਾਂ ਵਾਂਗ ਰਲ ਮਿਲ ਕੇ ਉੱਥੇ ਰਵਾਂਗੇ।
ਇੱਕ ਲੋਕਤੰਤਰ ਦਾ ਇਹ ਘਾਣ ਦੇਖ ਲਓ ਜੀ, ਅਭੀ ਹੁਣੇ ਹੁਣ ਇੱਕ ਪੱਤਰਕਾਰ ਵੀਰ ਦੇ ਅੱਥਰੂ ਗੈਸ ਦਾ ਗੋਲਾ ਵੱਜਿਆ, ਕਿਉਂਕਿ ਜਾਗਦੀ ਜ਼ਮੀਰ ਵਾਲੀ ਪੱਤਰਕਾਰ ਹੋ ਤੁਸੀਂ, ਸਾਡੇ ਨਾਲ ਖੜੇ ਹੋ, ਕਿਸਾਨਾਂ ਨਾਲ ਖੜੇ ਹੋ, ਪਰ ਇਹ ਮੋਦੀ ਹਕੂਮਤ ਦੇਖ ਲਓ ਜੀ, ਪੱਤਰਕਾਰਾਂ ਨੂੰ ਵੀ ਨਹੀਂ ਬਖਸ਼ ਰਹੀ, ਉਹਨਾਂ ਦੇ ਉੱਤੇ ਵੀ ਅੱਥਰੂ ਗੈਸ ਦੇ ਗੋਲੇ ਸੁੱਟ ਰਹੀ ਹੈ। ਹੁਣੀ ਹੁਣੀ ਇੱਕ ਜ਼ਖਮੀ ਪੱਤਰਕਾਰ ਵੀਰ ਨੂੰ ਦੇਖਿਆ ਮੈਂ। ਐਦੂ ਵੱਡੀ ਗੰਦੀ ਸਿਆਸਤ ਮੋਦੀ ਦੀ ਕੀ ਹੋਊਗੀ? ਇਹ ਜ਼ਕਰੀਆ ਖਾਨ ਦੀਆਂ ਰੂਹਾਂ, ਇਹ ਔਰੰਗਜ਼ੇਬ ਦੀਆਂ ਰੂਹਾਂ ਇਹਨਾਂ ਦੇ ਵਿੱਚ ਆ ਚੁੱਕੀਆਂ ਨੇ। ਇਹਨਾਂ ਦੇ ਵਿੱਚ ਜਨਰਲ ਡਾਇਰ ਆ ਚੁੱਕਿਆ ਹੈ, ਜਿਹੜਾ ਪੰਜਾਬ ਦੀ ਜਵਾਨੀ ਦਾ ਘਾਣ ਕਰਨਾ ਚਾਹੁੰਦੇ ਆ।
ਪਰ ਇਹਨਾਂ ਦਾ ਮੂੰਹ ਮੋੜਾਂਗੇ ਜੀ।
ਬਿਲਕੁਲ, ਤੁਸੀਂ ਦੇਖ ਰਹੇ ਹੋ ਕਿ ਕਾਫਲੇ ਜਿਹੜੇ ਆ ਰਹੇ ਨੇ ਲਗਾਤਾਰ ਸ਼ੰਭੂ ਬਾਰਡਰ ਤੇ, ਇੱਕ ਤੋਂ ਬਾਅਦ ਇੱਕ ਕਾਫਲਾ ਪਹੁੰਚਦਾ ਹੈ। ਜੈਕਾਰਿਆਂ ਦੀ ਗੂੰਜ ਦੇ ਵਿੱਚ ਇਹ ਕਾਫਲੇ ਆ ਰਹੇ ਨੇ, ਲਗਾਤਾਰ ਅੱਗੇ ਵਧ ਰਹੇ ਨੇ, ਕਿਉਂਕਿ ਵਾਟਰ ਕੈਨਨ ਜਿਹੜਾ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਇਸ ਕਰਕੇ ਲੋਕਾਂ ਨੂੰ ਦਿੱਕਤ ਆ ਰਹੀ ਹੈ। ਇਸ ਲਈ ਪਾਣੀ ਦਾ ਬੰਦੋਬਸਤ ਵੀ ਕਰ ਰਹੇ ਨੇ ਤੇ ਲਗਾਤਾਰ ਇਹ ਪਹੁੰਚ ਰਹੇ ਨੇ ਇੱਥੇ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਵੱਡੀ ਭੀੜ ਹੈ ਜਿਹੜੀ ਹੈ ਉਹ ਇਕੱਠੀ ਹੈ ਇੱਥੇ। ਕਿਸਾਨ ਨੇ ਇਕੱਠੇ ਹੋਏ ਨੇ, ਨਾਅਰੇਬਾਜ਼ੀ ਕਰ ਰਹੇ ਨੇ। ਲਗਾਤਾਰ ਨੌਜਵਾਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਕਿਸਾਨ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨਗੇ। ਸਰਕਾਰ ਚਾਹੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਹਥਕੰਡਾ ਕਿਉਂ ਨਾ ਅਪਣਾਏ, ਚਾਹੇ ਹੰਝੂ ਗੈਸ ਦੇ ਗੋਲੇ ਛੱਡੇ, ਚਾਹੇ ਵਾਟਰ ਕੈਨਨ ਦਾ ਇਸਤੇਮਾਲ ਕਰੇ, ਚਾਹੇ ਅਥਰੂ ਗੈਸ ਛੱਡੇ, ਚਾਹੇ ਕੁਝ ਵੀ ਕਰੇ, ਪਰ ਕਿਸਾਨ ਪ੍ਰਦਰਸ਼ਨ ਨਹੀਂ ਕਰਨਗੇ। ਪਰ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਮੌਜੂਦ ਨੇ ਅਤੇ ਇਹ ਹਾਲਾਤ shambhu border ਦੇ ਨੇ, ਉਦੋਂ ਜਦੋਂ ਕਿਸਾਨ ਪਹੁੰਚ ਦਿੱਲੀ ਕੂਚ ਕਰਨਾ ਚਾਹੁੰਦੇ ਸਨ ਤੇ ਉਸ ਤੋਂ ਪਹਿਲਾਂ ਦੀਆਂ ਇਹ ਤਸਵੀਰਾਂ ਨੇ, ਕਿਸ ਤਰ੍ਹਾਂ ਦੇ ਨਾਲ ਬੈਰੀਕੇਡ ਦੇ ਇਸ ਪਾਸੇ, ਯਾਨੀ ਕਿ ਪੰਜਾਬ ਵਾਲੇ ਪਾਸੇ ਕਿਸਾਨ ਜਾਣਾ ਚਾਹੁੰਦੇ ਨੇ ਦੇਸ਼ ਦੀ ਰਾਜਧਾਨੀ ਦਿੱਲੀ, ਪਰ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਵਾਰ-ਵਾਰ ਹੰਝੂ ਗੈਸ ਦੇ ਗੋਲੇ ਹੁੰਦੇ ਜਿਹੜੇ, ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਛੱਡੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਨੂੰ ਦਿੱਕਤਾਂ ਵੀ ਪੇਸ਼ ਆ ਰਹੀਆਂ ਨੇ। ਹੰਝੂ ਗੈਸ ਦੇ ਗੋਲਿਆਂ ਕਰਕੇ ਕਿੰਨੀਆਂ ਕੁ ਮੁਸ਼ਕਿਲਾਂ ਆ ਰਹੀਆਂ, ਕਹਿੰਦੇ ਕਿਸਾਨ ਪਿਛਾਂਹ ਹਟ ਜਾਣ।
ਮੈਂ ਪਿੱਛਾ ਨਹੀਂ ਹਟਦੇ, ਜੋ ਮੈਂ ਆਪਣਾ ਕਾਨੂੰਨ ਲੈ ਕਰਾਂਗੇ। ਜਿੰਨੇ ਮਰਜ਼ੀ ਕੋਲ ਛੋੜ ਜਾਣ, ਕਿਤੇ ਨਹੀਂ ਜਾਂਦੇ, ਇੱਥੇ ਇੱਥੇ ਰਹਾਂਗੇ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਹਾਲਾਤ ਹੈ ਜਿਹੜੇ ਉਹ ਕਿੰਨੇ ਖਰਾਬ ਹੋ ਜਾਂਦੇ ਨੇ, ਕਿਉਂਕਿ ਹੰਝੂ ਗੈਸ ਦੇ ਗੋਲੇ ਵਾਰ-ਵਾਰ ਇੱਥੇ ਆ ਰਹੇ ਨੇ। ਬਜ਼ੁਰਗ ਨੇ, ਨੌਜਵਾਨ ਨੇ, ਕੁਝ ਬੱਚੇ ਵੀ ਨੇ ਜੋ ਇੱਥੇ ਪਹੁੰਚੇ ਨੇ, ਪ੍ਰਦਰਸ਼ਨ ਕਰ ਰਹੇ ਨੇ। ਉਹ ਆਪਣੀਆਂ ਹੱਕਾਂ ਦੇ ਲਈ, ਮੰਗਾਂ ਦੇ ਲਈ, ਉਹ ਚਾਹੁੰਦੇ ਨੇ ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਹਵਾ ਦੇ ਵਿੱਚ ਤੁਸੀਂ ਮਹਿਸੂਸ ਕੀਤਾ ਜਾ ਸਕਦਾ ਹੈ ਕਿ ਜਿਹੜਾ ਸਾਹ ਲੈਣ ਦੇ ਵਿੱਚ ਵੀ ਮੁਸ਼ਕਿਲ ਪੇਸ਼ ਆਉਂਦੀ ਹੈ, ਅੱਖਾਂ ਦੇ ਵਿੱਚ ਜਲਨ ਹੁੰਦੀ ਹੈ, ਪਰ ਇਹ ਹੰਝੂ ਗੈਸ ਦੇ ਗੋਲੇ ਲਗਾਤਾਰ ਹਰਿਆਣੇ ਵਾਲੇ ਪਾਸਿਓਂ ਆ ਰਹੇ ਨੇ ਤੇ ਇੱਧਰ ਪੰਜਾਬ ਦੇ ਕਿਸਾਨ ਵੀ ਡਟੇ ਨੇ, ਕਹਿੰਦੇ ਨੇ ਦਿੱਲੀ ਕੂਚ ਜ਼ਰੂਰ ਕਰਨਗੇ। ਚਰਨਜੀਤ ਕੌਰ, ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ABP Sanjha.